ਫੋਰਨ ਕੰਟਰੀਜ਼ ਦੇ ਵਿੱਚ, ਚਾਹੇ ਕੈਨੇਡਾ, ਆਸਟ੍ਰੇਲੀਆ, ਕਿਸੇ ਵੀ ਆਪਾਂ ਕੰਟਰੀ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਉਹਨਾਂ ਵਾਸਤੇ ਬੈਟਰ ਓਪਰਚੁਨਿਟੀ ਨੇ। ਔਰ ਸ਼ਾਇਦ
ਆਪਣੇ ਫਾਦਰ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਸਰਦੀ ਦਾ ਟਾਈਮ ਸੀਗਾ ਤੇ ਕੁਝ ਸਿਵਲ ਸਰਵੈਂਟ ਜੋ ਸੀ ਉਹ ਸਾਡੇ ਪਿੰਡ ਵਿੱਚ ਆਏ। ਮੈਂ ਉਹਨਾਂ ਨੂੰ ਦੇਖਿਆ ਕਿ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਸਾਡੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਿਸ ਤਰ੍ਹਾਂ ਸਾਡੇ ਮਸਲੇ ਨੂੰ ਸੁਲਝਾਇਆ, ਮੈਂ ਉਹਨਾਂ ਤੋਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ। ਤੁਸੀਂ ਉੱਥੋਂ ਦੀ ਯੂਨੀਵਰਸਿਟੀ, ਕਾਲਜਸ 'ਚ ਤੁਸੀਂ ਸਟੱਡੀ ਵੀ ਕਰਦੇ ਹੋ, ਸਟੱਡੀ ਦੇ ਨਾਲ ਨਾਲ ਤੁਸੀਂ 7-7, 8-8 ਘੰਟੇ ਉੱਥੇ ਕੰਮ ਵੀ ਕਰਦੇ ਹੋ। ਕੈਨੇਡਾ 'ਚ ਰਹਿ ਕੇ ਤੂੰ PCS ਦੀ ਤਿਆਰੀ ਕਰ ਰਿਹਾ, ਐਸਾ ਕਿਉਂ? ਜਦ ਕਿ ਸਾਡਾ ਜਿਹੜਾ ਯੂਥ ਹੈ ਉਹ ਤਾਂ ਇਹ ਕਹਿੰਦਾ ਕਿ ਮੈਨੂੰ ਬਾਹਰ ਜਾਣਾ ਚਾਹੀਦਾ। ਤਾਂ ਉਹਨੇ ਮੈਨੂੰ, ਮੇਰਾ ਉਹ ਡਿਸੀਜਨ ਜੋ ਸੀ ਉਸ ਟਾਈਮ ਗਲਤ ਸੀਗਾ ਕਿਉਂਕਿ ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ karamjeet Singh Sandhu, director O2 IAS academy Chandigarh, ਔਰ ਪਿਛਲੇ 15 ਸਾਲ ਤੋਂ ਵੀ ਜ਼ਿਆਦਾ ਟਾਈਮ ਤੋਂ ਮੈਂ ਟੀਚ ਕਰ ਰਿਹਾ ਹਾਂ ਔਰ ਗਾਈਡ ਕਰ ਰਿਹਾ ਹਾਂ ਉਹਨਾਂ ਸਭ ਸਟੂਡੈਂਟਸ ਨੂੰ ਜੋ ਆਪਣਾ UPSC ਔਰ ਪੰਜਾਬ ਸਿਵਲ ਸਰਵਿਸਿਜ਼ ਦੇ ਵਿੱਚ ਆਪਣਾ ਕੈਰੀਅਰ ਜੋ ਹੈ ਬਣਾਉਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਜੋ ਜ਼ਿਆਦਾਤਰ ਯੂਥ ਹੈ ਉਹ ਫੋਰਨ ਕੰਟਰੀ ਨੂੰ ਆਪਣੀ ਫਸਟ ਡੈਸਟੀਨੇਸ਼ਨ ਜੋ ਹੈ ਉਹ ਮੰਨ ਰਿਹਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਫੋਰਨ ਕੰਟਰੀਜ਼ ਦੇ ਵਿੱਚ, ਚਾਹੇ ਕੈਨੇਡਾ, ਆਸਟ੍ਰੇਲੀਆ, ਕਿਸੇ ਵੀ ਆਪਾਂ ਕੰਟਰੀ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਉਹਨਾਂ ਵਾਸਤੇ ਬੈਟਰ ਓਪਰਚੁਨਿਟੀ ਨੇ ਔਰ ਸ਼ਾਇਦ ਉਹਨਾਂ ਦਾ ਫਿਊਚਰ ਉੱਥੇ ਬੈਟਰ ਸਿਕਿਉਰ ਹੋ ਸਕਦਾ ਹੈ। ਇਸ ਦੇ ਵਿੱਚ ਕੋਈ ਬੁਰਾਈ ਨਹੀਂ ਹੈ ਕਿ ਅਗਰ ਅਸੀਂ ਬਾਹਰ ਜਾ ਰਹੇ ਹਾਂ ਔਰ ਇੱਕ ਆਪਣਾ ਬੈਟਰ ਕੈਰੀਅਰ ਉੱਥੇ ਅਸੀਂ ਚੂਜ਼ ਕਰਨਾ ਚਾਹੁੰਦੇ ਹਾਂ, ਲੇਕਿਨ ਇਸ ਆਪਸ਼ਨ ਨੂੰ ਚੂਜ਼ ਕਰਨ ਤੋਂ ਪਹਿਲਾਂ ਕਿ ਅਸੀਂ ਇਸ ਚੀਜ਼ ਤੇ ਫੋਕਸ ਕੀਤਾ ਹੈ ਕਿ ਸਾਡਾ ਬਾਹਰ ਜਾਣ ਦਾ ਆਬਜੈਕਟਿਵ ਕੀ ਹੈ। ਅਗਰ ਸਾਡਾ ਬਾਹਰ ਜਾਣ ਦਾ ਆਬਜੈਕਟਿਵ ਇਹ ਹੈ ਕਿ ਅਸੀਂ ਉੱਥੇ ਪੈਸਾ ਕਮਾਉਣਾ ਹੈ ਜਾਂ ਇੱਕ ਬੈਟਰ ਕੈਰੀਅਰ ਚੂਜ਼ ਕਰਨਾ ਹੈ, ਤਾਂ ਕੀ ਉਹ ਚੀਜ਼ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਨਹੀਂ ਕਰ ਸਕਦੇ? ਸ਼ਾਇਦ ਉਸ ਦਾ ਇੱਕ ਬਹੁਤ ਵੱਡਾ ਕਾਰਨ ਜੋ ਮੈਨੂੰ ਲੱਗਦਾ ਹੈ ਕਿ ਸਾਡੀ ਉਸ ਦੇ ਪ੍ਰਤੀ ਅਵੇਅਰਨੈਸ ਜਿਹੜੀ ਹੈ ਉਹ ਜ਼ਿਆਦਾ ਨਹੀਂ ਹੈ। ਅੱਜ ਦੀ ਡੇਟ ਵਿੱਚ ਜਦੋਂ ਵੀ ਪੰਜਾਬ ਸਿਵਲ ਸਰਵਿਸ ਦਾ ਰਿਜ਼ਲਟ ਆਉਂਦਾ ਹੈ ਤਾਂ ਅਸੀਂ ਦੇਖਦੇ ਹਾਂ ਕਿ ਹਰ ਸਾਲ ਰਿਜ਼ਲਟ ਦੇ ਵਿੱਚ ਅਸੀਂ ਬਹੁਤ ਸਾਰੇ ਐਸੇ ਲੜਕੇ ਔਰ ਲੜਕੀਆਂ ਦੇਖਦੇ ਹਾਂ ਜੋ ਕਿ ਬੜੇ ਮਾਮੂਲੀ ਬੈਕਗਰਾਉਂਡ ਤੋਂ ਨੇ, ਆਮ ਘਰਾਂ ਨੂੰ ਬਿਲੋਂਗ ਕਰਦੇ ਨੇ ਤੇ ਉਹ SDM, ਤਹਿਸੀਲਦਾਰ, DC ਜਾਂ DSP ਜੋ ਹੈ ਉਹ ਅਪੁਆਇੰਟ ਹੁੰਦੇ ਨੇ by clearing their UPSC and PCS exam. ਉਹ ਸਟੂਡੈਂਟ ਨਾ ਸਿਰਫ ਆਪਣੀ ਫੈਮਿਲੀ ਲਈ ਮਾਣ ਦਾ ਹਿੱਸਾ ਬਣਦੇ ਨੇ, ਬਲਕਿ ਆਪਣੇ ਇਲਾਕੇ ਔਰ ਸਮਾਜ ਦੇ ਲਈ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਜਿਹੜੀ ਉਹ ਸੈੱਟ ਹੁੰਦੇ ਨੇ। ਪੰਜਾਬ ਸਿਵਲ ਸਰਵਿਸਿਜ਼ ਦੇ ਵਿੱਚ, ਜਿਹੜਾ ਕਿ ਮੈਂ ਸਟਾਰਟਿੰਗ 'ਚ ਵੀ ਗੱਲ ਕੀਤੀ ਸੀ ਕਿ ਪੰਜਾਬ ਸਿਵਲ ਸਰਵਿਸਿਜ਼ ਦੇ ਵਿੱਚ ਇੱਕ ਉਹ ਕੈਰੀਅਰ ਹੈ ਜਿੱਥੇ ਕਿ ਅਸੀਂ ਆਪਣੇ ਸੁਪਨੇ ਔਰ ਆਪਣੀ ਇੱਕ ਸਮਾਜ ਨੂੰ ਜੋ ਸਰਵ ਕਰਨ ਦੀ ਜੋ ਸਾਡੀ ਇੱਕ ਦੇਣ ਹੈ ਉਹ ਅਸੀਂ ਉਸ ਨੂੰ ਪੂਰਾ ਕਰ ਸਕਦੇ ਹਾਂ। ਲੇਕਿਨ ਜੈਸਾ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਇਸ ਦੇ ਵਾਸਤੇ ਜੋ ਸਾਡੀ ਲੈਕ ਆਫ ਅਵੇਅਰਨੈਸ ਹੈ ਉਹ ਇੱਕ ਬਹੁਤ ਵੱਡਾ ਰੋੜਾ ਹੈ, ਕਿਉਂਕਿ ਸਟੂਡੈਂਟਸ ਨੂੰ ਲੱਗਦਾ ਹੈ ਕਿ ਜ਼ਿਆਦਾਤਰ ਕਿ ਜੇ ਜੋ exam ਨੇ, ਕਿ ਜੋ DC ਬਣਨਾ ਹੈ ਜਾਂ SDM ਬਣਨਾ ਹੈ, ਇਹ ਸ਼ਾਇਦ ਇਸ ਦੇ ਵਾਸਤੇ ਬਹੁਤ ਇੰਟੈਲੀਜੈਂਟ ਹੋਣ ਦੀ ਲੋੜ ਹੈ ਜਾਂ ਇਸ ਦੇ ਵਾਸਤੇ ਬਹੁਤ ਜ਼ਿਆਦਾ ਇਨਫਲੂਐਂਸ਼ੀਅਲ ਪਰਸਨ ਹੋਣ ਦੀ ਲੋੜ ਹੈ। ਲੇਕਿਨ ਇਸ ਦੇ ਵਾਸਤੇ ਇਹਨਾਂ ਸਭ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਜ਼ਰੂਰਤ ਹੈ ਤਾਂ ਸਾਨੂੰ ਸਹੀ ਡਾਇਰੈਕਸ਼ਨ ਦੀ ਜ਼ਰੂਰਤ ਹੈ, ਸਹੀ ਨੌਲੇਜ ਦੀ ਜ਼ਰੂਰਤ ਹੈ। ਅਗਰ ਅਸੀਂ ਸਹੀ ਨੌਲੇਜ ਔਰ ਡਾਇਰੈਕਸ਼ਨ ਲਈਏ ਤਾਂ ਅਸੀਂ ਇਹਨਾਂ exam ਨੂੰ ਕਲੀਅਰ ਕਰ ਸਕਦੇ ਹਾਂ ਔਰ ਆਪਣੇ ਆਪਣੇ ਇੱਕ ਲਾਈਫ ਨੂੰ ਇੱਕ ਨਵੀਂ ਡਾਇਰੈਕਸ਼ਨ ਦੇ ਕੇ ਇੱਕ ਆਪਣੀ ਬੈਟਰ ਓਪਰਚੁਨਿਟੀ ਨੂੰ ਚੂਜ਼ ਕਰ ਸਕਦੇ ਹਾਂ। ਔਰ ਇਸ ਦੇ ਵਾਸਤੇ ਤੁਹਾਨੂੰ ਜ਼ਿਆਦਾ ਕੁਝ ਕਰਨ ਦੀ ਜ਼ਰੂਰਤ ਵੀ ਨਹੀਂ ਹੈ। ਤੁਸੀਂ ਸਿੰਪਲ ਅਗਰ ਇੰਟਰਨੈਟ ਤੇ ਜਾਓ, ਇਹਨਾਂ ਐਗਜ਼ਾਮ ਦੇ ਬਾਰੇ ਜੋ ਬੇਸਿਕ ਇਨਫੋਰਮੇਸ਼ਨ ਹੈ ਉਹ ਉੱਥੋਂ ਲਓ, ਉਹਨਾਂ ਦਾ ਸਿਲੇਬਸ ਉੱਥੋਂ ਰੀਡ ਕਰੋ, ਉਹਨਾਂ ਦੇ ਪ੍ਰੀਵੀਅਸ ਈਅਰ ਕੁਐਸਚਨ ਉੱਥੋਂ ਦੇਖੋ, ਜਿੱਥੋਂ ਕਿ ਤੁਹਾਨੂੰ ਇਹ ਆਈਡੀਆ ਲੱਗ ਜਾਏਗਾ ਕਿ ਇਸ ਐਗਜ਼ਾਮ ਨੂੰ ਕਰੈਕ ਕਰਨ ਵਾਸਤੇ ਮੈਨੂੰ ਕੀ ਬੇਸਿਕ ਚੀਜ਼ਾਂ ਦੀ ਰਿਕੁਆਇਰਮੈਂਟ ਹੈ। ਅਗਰ ਪੰਜਾਬ ਸਿਵਲ ਸਰਵਿਸ ਦੇ ਐਗਜ਼ਾਮ ਨੂੰ ਤੁਸੀਂ ਕਲੀਅਰ ਕਰੋਗੇ ਜਾਂ ਇਸ ਦੇ ਵਾਸਤੇ ਤੁਸੀਂ ਪ੍ਰਿਪੇਅਰ ਕਰੋਗੇ, ਤਾਂ ਇਸ ਐਗਜ਼ਾਮ ਨੂੰ ਪ੍ਰਿਪੇਅਰ ਕਰਕੇ ਤੁਸੀਂ ਬਹੁਤ ਸਾਰੀ ਗੌਰਮੈਂਟ ਸਰਵਿਸਿਜ਼ ਵਾਸਤੇ ਐਲੀਜੀਬਲ ਹੋ ਜਾਓਗੇ। ਪੰਜਾਬ ਸਰਕਾਰ ਹਰ ਵਾਰ, ਹਰ ਸਾਲ ਬਹੁਤ ਸਾਰੇ ਐਗਜ਼ਾਮ ਔਰ ਬਹੁਤ ਸਾਰੀ ਰਿਕਰੂਟਮੈਂਟ ਲੈਂਦੀ ਹੈ। ਸਿਵਲ ਐਡਮਿਨਿਸਟ੍ਰੇਸ਼ਨ ਤੋਂ ਲੈ ਕੇ ਪੰਜਾਬ ਪੁਲਿਸ ਦੇ ਵਿੱਚ ਰਿਕਰੂਟਮੈਂਟ ਚੱਲਦੀ ਰਹਿੰਦੀ ਹੈ ਔਰ ਇਸ ਦੇ ਵਾਸਤੇ ਸਾਰੇ ਐਗਜ਼ਾਮ ਵਾਸਤੇ ਜੋ pcs ਦੇ ਐਗਜ਼ਾਮ ਦੀ ਤਿਆਰੀ ਹੈ, ਉਹ ਇੱਕ ਬਹੁਤ ਹੀ ਵਧੀਆ ਜੋ ਇੱਕ ਬੇਸ ਹੈ ਔਰ ਜੋ ਫਾਊਂਡੇਸ਼ਨ ਹੈ, ਉਹ ਸਾਨੂੰ ਇੱਥੇ ਪ੍ਰੋਵਾਈਡ ਕਰ ਸਕਦੀ ਹੈ। ਮੈਨੂੰ ਅੱਜ ਵੀ ਯਾਦ ਹੈ, ਮੇਰਾ ਇੱਕ ਬਹੁਤ ਪੁਰਾਣਾ ਸਟੂਡੈਂਟ, ਉਹ ਮੈਨੂੰ ਦੱਸਦਾ ਸੀ ਕਿ ਸਰ, ਇੱਕ ਟਾਈਮ ਜਦੋਂ ਮੈਂ ਆਪਣੇ ਫਾਦਰ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਸਰਦੀ ਦਾ ਟਾਈਮ ਸੀਗਾ ਤੇ ਕੁਝ ਸਿਵਲ ਸਰਵੈਂਟ ਜੋ ਸੀ ਉਹ ਸਾਡੇ ਪਿੰਡ ਵਿੱਚ ਆਏ, ਕਿਸੇ ਇਸ਼ੂ ਨੂੰ ਲੈ ਕੇ ਉਹ ਉੱਥੇ ਨਾਰਮਲ ਆਪਣੀ ਰੂਟੀਨ ਤੇ ਆਏ ਸੀ। ਮੈਂ ਉਹਨਾਂ ਨੂੰ ਦੇਖਿਆ ਕਿ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਸਾਡੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਿਸ ਤਰ੍ਹਾਂ ਸਾਡੇ ਮਸਲੇ ਨੂੰ ਸੁਲਝਾਇਆ, ਮੈਂ ਉਹਨਾਂ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੋਇਆ ਔਰ ਉਸ ਇੰਸਪਾਇਰੇਸ਼ਨ ਨੂੰ ਲੈ ਕੇ ਮੈਂ ਵੀ ਆਪਣੀ ਜੋ UPSC ਦੀ ਪ੍ਰੈਪਰੇਸ਼ਨ ਸੀਗੀ, ਉਹਨੂੰ ਮੈਂ ਸਟਾਰਟ ਕੀਤਾ। ਹਾਲਾਂਕਿ ਮੈਨੂੰ ਉਸ ਸਮੇਂ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਲੇਕਿਨ ਹੌਲੀ ਹੌਲੀ ਮੈਂ ਇੰਟਰਨੈਟ ਤੇ ਮੀਡੀਅਮ ਤੋਂ ਔਰ ਆਪਣੇ ਬਾਕੀ ਗਾਈਡੈਂਸ ਦੇ ਮੀਡੀਅਮ ਤੋਂ ਮੈਂ ਇਸ ਐਗਜ਼ਾਮ ਨੂੰ ਪ੍ਰਿਪੇਅਰ ਕੀਤਾ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਉਹੀ ਸਟੂਡੈਂਟ ਇੱਕ IPS officer ਦੀ ਫਾਰਮ ਦੇ ਵਿੱਚ ਬਹੁਤ ਵਧੀਆ ਪੋਜੀਸ਼ਨ ਦੇ ਉੱਪਰ ਕੰਟਰੀ ਔਰ ਸਮਾਜ ਦੋਨਾਂ ਨੂੰ ਸਰਵ ਕਰ ਰਿਹਾ ਹੈ। ਇਸ ਦੇ ਨਾਲ ਨਾਲ ਇੱਕ ਬਹੁਤ ਹੋਰ ਵੀ ਚੀਜ਼ ਮੈਂ ਦੇਖਦਾ ਕਿ ਸਟੂਡੈਂਟ ਕਹਿੰਦਾ ਕਿ ਸਰ, ਇੱਥੇ ਅਸੀਂ ਬਹੁਤ ਸਾਰੀ ਮਿਹਨਤ ਕਰਨੀ ਪਏਗੀ ਸਾਨੂੰ, ਤਾਂ ਹੀ ਸਾਨੂੰ ਇੱਥੇ ਸਕਸੈਸ ਮਿਲੇਗੀ। ਤਾਂ ਮੈਂ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਨਾ ਚਾਹੁੰਦਾ, ਜੋ ਸਾਡੇ ਸਟੂਡੈਂਟ ਅੱਜ ਦੀ ਡੇਟ ਵਿੱਚ ਬਾਹਰ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਕਿਤੇ ਵੀ ਜਾਂਦੇ ਨੇ, ਕੀ ਉਹ ਉੱਥੇ ਮਿਹਨਤ ਨਹੀਂ ਹੈ? ਤੁਸੀਂ ਉੱਥੇ ਸਟੂਡੈਂਟ, ਐਜ ਏ ਸਟੂਡੈਂਟ ਉੱਥੇ ਜਾਂਦੇ ਹੋ, ਤੁਸੀਂ ਉੱਥੋਂ ਦੀ ਯੂਨੀਵਰਸਿਟੀ, ਕਾਲਜ 'ਚ ਤੁਸੀਂ ਸਟੱਡੀ ਵੀ ਕਰਦੇ ਹੋ, ਸਟੱਡੀ ਦੇ ਨਾਲ ਨਾਲ ਤੁਸੀਂ 7-7, 8-8 ਘੰਟੇ ਉੱਥੇ ਕੰਮ ਵੀ ਕਰਦੇ ਹੋ ਔਰ ਫਿਰ ਤੁਸੀਂ ਆਪਣਾ ਜਿਹੜਾ ਹੈਗਾ ਉੱਥੇ ਡੇਲੀ ਵੇ ਆਫ ਲਾਈਫ ਨੂੰ ਉੱਥੇ ਕੰਟੀਨਿਊ ਕਰਦੇ ਹੋ। ਕੀ ਉਹ ਮਿਹਨਤ ਨਹੀਂ ਹੈ? ਲੇਕਿਨ ਅਸੀਂ ਅਗਰ ਉਸ ਮਿਹਨਤ ਨੂੰ ਕੰਪੈਰੀਜ਼ਨ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਉਹਦੀ 50% ਮਿਹਨਤ ਸਾਨੂੰ ਜਿਹੜੀ ਹੈਗੀ ਆ, ਉਹ ਸਿਰਫ ਸਾਨੂੰ ਪੰਜਾਬ ਸਿਵਲ ਸਰਵਿਸ ਦੇ ਐਗਜ਼ਾਮ ਨੂੰ ਕਲੀਅਰ ਕਰਨ ਵਾਸਤੇ ਚਾਹੀਦੀ ਹੈ। ਗੱਲ ਹੈਗੀ ਆ ਸਾਡੀ ਸੋਚ ਦੀ ਕਿ ਸਾਡੀ ਸੋਚ ਕੀ ਹੈ, ਅਸੀਂ ਜ਼ਿੰਦਗੀ 'ਚ ਪਾਉਣਾ ਕੀ ਚਾਹੁੰਦੇ ਹਾਂ, ਅਸੀਂ ਜਾਣਾ ਕਿੱਥੇ ਚਾਹੁੰਦੇ ਹਾਂ, ਇਹ ਸਾਡੀ ਮੇਨ ਸੋਚ ਹੈ। ਔਰ ਅਗਰ ਇਹ ਸਾਡੀ ਸੋਚ ਸਹੀ ਹੈ ਤਾਂ ਫਿਰ ਮਿਹਨਤ ਜਿਹੜੀ ਹੈਗੀ ਆ ਉਹ ਇੰਨੀ ਮੈਟਰ ਨਹੀਂ ਕਰਦੀ ਜਿੰਨੀ ਕਿ ਸਾਡੀ ਸੋਚ ਨਾਲ ਜਾਂਦੀ ਹੈ। ਡਾਕਟਰ APJ Abul Kalam Azad, ਇਹ ਉਹ ਨਾਮ ਹੈ ਜਿਹਨੂੰ ਕਿਸੇ ਇੰਟਰੋਡਕਸ਼ਨ ਦੀ ਜਾਂ ਕੋਈ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਡਾਕਟਰ APJ Abdul Kalam ਸਾਡੇ ਫਾਰਮਰ ਪ੍ਰੈਜ਼ੀਡੈਂਟ ਇੱਕ ਮਾਮੂਲੀ ਜਿਹੀ ਫੈਮਿਲੀ ਨੂੰ ਬਿਲੋਂਗ ਕਰਦੇ ਸੀ।
ਲੇਕਿਨ ਉਹ ਮਾਮੂਲੀ ਜਿਹੀ ਫੈਮਿਲੀ ਤੋਂ ਉੱਠ ਕੇ ਉਹ ਦੇਸ਼ ਦੇ ਪ੍ਰੈਜ਼ੀਡੈਂਟ ਤੱਕ ਬਣੇ, ਇੱਕ ਦੇਸ਼ ਦੇ ਬਹੁਤ ਵੱਡੇ ਸਾਇੰਟਿਸਟ ਬਣੇ। ਉਹ ਕਿਸ ਚੀਜ਼ ਨੇ ਬਣਾਇਆ? ਉਹਨਾਂ ਦੀ ਸੋਚ ਨੇ, ਉਹਨਾਂ ਦੀ ਡ੍ਰੀਮ ਨੇ, ਉਹਨਾਂ ਦੇ ਆਬਜੈਕਟਿਵ ਨੇ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ ਦੇ ਲਈ ਕੁਛ ਮੈਂ ਕਰਾਂ। ਕੁਛ ਵੀ ਕਰਨ ਤੋਂ ਪਹਿਲਾਂ ਅਗਰ ਆਪਣੇ ਕੈਰੀਅਰ ਨੂੰ ਤੁਸੀਂ ਚੂਜ਼ ਕਰ ਰਹੇ ਹੋ ਤਾਂ ਸਾਰੀਆਂ ਆਪਸ਼ਨਸ ਨੂੰ ਜ਼ਰੂਰ ਦੇਖੋ। ਸਿਰਫ ਇੱਕ ਹੀ ਆਪਸ਼ਨ ਤੇ ਫੋਕਸ ਨਾ ਕਰੋ ਕਿ ਸ਼ਾਇਦ ਬਾਹਰ ਜਾ ਕੇ ਹੀ ਮੇਰਾ ਕੈਰੀਅਰ ਬਣ ਸਕਦਾ ਹੈ। ਤੁਸੀਂ ਸਿਵਲ ਸਰਵਿਸਿਜ਼, UPSC ਔਰ ਪੰਜਾਬ ਸਿਵਲ ਸਰਵਿਸ ਦੇ exam ਨੂੰ ਕਲੀਅਰ ਕਰਕੇ ਵੀ ਉਹ ਲਾਈਫ ਸਟਾਈਲ, ਉਹ ਜੌਬ ਔਰ ਉਹ ਸੈਟੀਸਫੈਕਸ਼ਨ ਲੈ ਸਕਦੇ ਹੋ ਜੋ ਤੁਹਾਨੂੰ ਬਾਹਰ ਜਾ ਕੇ ਮਿਲਦੀ ਹੈ। ਅਗਰ ਅਸੀਂ pcs ਦੇ ਵਿੱਚ exam ਨੂੰ ਅਸੀਂ ਸਿਲੈਕਟ ਹੁੰਦੇ ਹਾਂ ਤਾਂ ਮੈਂ ਦੋ ਤਿੰਨ ਚੀਜ਼ਾਂ ਇੱਥੇ ਅਸੀਂ ਹੋਰ ਵੀ ਐਡ ਕਰ ਸਕਦੇ ਹਾਂ। ਕੋਈ ਵੀ ਇਹ ਦੋ ਵਰਡ ਹੁੰਦੇ, ਇੱਕ ਜੌਬ ਔਰ ਇੱਕ ਕੈਰੀਅਰ। pcs ਦੀ ਤਿਆਰੀ ਕਰਕੇ ਸਾਨੂੰ ਸਿਰਫ ਜੌਬ ਹੀ ਨਹੀਂ ਮਿਲਦੀ, ਸਾਨੂੰ ਇੱਕ ਕੈਰੀਅਰ ਵੀ ਮਿਲਦਾ, ਜਿੱਥੇ ਸਾਨੂੰ ਆਪਣੀ ਲਾਈਫ ਦੀ ਇੱਕ ਬਹੁਤ ਲੰਮੀ ਸਟੇਬਿਲਿਟੀ ਮਿਲਦੀ ਹੈ। ਇੱਕ ਸਾਨੂੰ ਐਸਾ ਮੁਕਾਮ ਮਿਲਦਾ ਜਿੱਥੇ ਕਿ ਅਸੀਂ ਸਮੇਂ ਦੇ ਹਿਸਾਬ ਨਾਲ ਨਾਲ ਔਰ ਆਪਣੀ ਯੋਗਤਾ ਦੇ ਹਿਸਾਬ ਦੇ ਨਾਲ ਆਪਣੇ ਆਪ ਨੂੰ ਪ੍ਰਮੋਸ਼ਨ ਦੇ ਲਈ ਵੀ ਜਾਂਦੇ ਹਾਂ ਔਰ ਅਸੀਂ ਸਟੇਟ ਤੋਂ ਨਿਕਲ ਕੇ ਅਸੀਂ ਨੇਸ਼ਨ ਔਰ ਕੰਟਰੀ ਲੈਵਲ ਤੱਕ ਜੋ ਹੈ ਅਸੀਂ ਪਹੁੰਚ ਕੇ ਸਰਵ ਕਰ ਸਕਦੇ ਹਾਂ। ਇਹ ਓਪਰਚੁਨਿਟੀ ਸਿਰਫ ਤੁਹਾਨੂੰ ਸਿਵਲ ਸਰਵਿਸ ਦੇ ਵਿੱਚ ਹੀ ਮਿਲਦੀ ਹੈ ਔਰ ਇਸ ਵਾਸਤੇ ਅਗਰ ਤੁਸੀਂ ਇੱਕ ਦੂਸਰੇ ਕੈਰੀਅਰ ਦੇ ਵਿੱਚ ਅਗਰ ਦੇਖੋ, ਅਗਰ ਤੁਸੀਂ ਇਹੀ ਚੀਜ਼ ਨੂੰ ਤੁਸੀਂ ਬਾਹਰ ਦੇ ਕੰਪੈਰੀਜ਼ਨ ਨਾਲ ਕਰਕੇ ਦੇਖੋਗੇ ਤਾਂ ਤੁਸੀਂ ਦੇਖੋਗੇ ਕਿ ਇਹ ਚੀਜ਼ ਤੁਹਾਨੂੰ ਇੰਨੀ ਜ਼ਿਆਦਾ ਆਸਾਨੀ ਨਾਲ ਉੱਥੇ ਨਹੀਂ ਮਿਲ ਸਕਦੀ ਹੈ। ਅੱਜ ਵੀ ਮੇਰੇ ਕੋਲ ਬਹੁਤ ਸਾਰੇ ਸਟੂਡੈਂਟ ਐਸੇ ਹੈ ਨੇ ਜੋ ਕਿ ਬਾਹਰ ਰਹਿ ਕੇ ਵੀ ਆਨਲਾਈਨ ਮੀਡੀਅਮ ਦੇ ਨਾਲ ਉਹ ਸਿਵਲ ਸਰਵਿਸ ਦੀ ਤਿਆਰੀ ਕਰ ਰਹੇ ਨੇ। ਰੀਸੈਂਟਲੀ ਇੱਕ ਮੇਰੇ ਸਟੂਡੈਂਟ ਨਾਲ ਗੱਲ ਹੋ ਰਹੀ ਸੀ, ਹੀ ਵਾਜ਼ ਇਨ ਕੈਨੇਡਾ, ਉਸਦੀ PR ਉੱਥੇ ਹੋ ਚੁੱਕੀ ਹੈ। ਤਾਂ ਮੈਂ ਉਸ ਨੂੰ ਪੁੱਛਿਆ ਉਹ ਕਿ ਤੂੰ PR ਹੈ, ਸਾਰਾ ਕੁਝ ਸੈਟਲਡ ਆ ਉੱਥੇ, ਇਸ ਦੇ ਬਾਵਜੂਦ ਵੀ ਤੂੰ ਆਨਲਾਈਨ ਮੀਡੀਅਮ ਦੇ ਨਾਲ ਕੈਨੇਡਾ 'ਚ ਰਹਿ ਕੇ ਤੂੰ pcs ਦੀ ਤਿਆਰੀ ਕਰ ਰਿਹਾ, ਐਸਾ ਕਿਉਂ, ਜਦ ਕਿ ਸਾਡਾ ਜਿਹੜਾ ਯੂਥ ਹੈ ਉਹ ਤਾਂ ਇਹ ਕਹਿੰਦਾ ਕਿ ਮੈਨੂੰ ਬਾਹਰ ਜਾਣਾ ਚਾਹੀਦਾ। ਤਾਂ ਉਹਨੇ ਮੈਨੂੰ ਬੜਾ ਇੱਕ ਸੋਹਣਾ ਜਵਾਬ ਦਿੱਤਾ, ਕਹਿੰਦਾ ਕਿ ਸਰ ਸਭ ਕੁਝ ਠੀਕ ਹੈ, ਕਹਿੰਦਾ ਕਿ ਮੈਂ ਕੈਨੇਡਾ ਦੇ ਵਿੱਚ ਮੇਰੀ PR ਹੈ, ਮੈਂ ਇੱਥੇ ਵੈਲ ਸੈਟਲਡ ਹਾਂ, ਮੇਰੇ ਕੋਲ ਅੱਛੀ ਜੌਬ ਹੈ, ਮੈਂ ਅੱਛਾ ਅਰਨ ਕਰ ਰਿਹਾ, ਸਭ ਕੁਝ ਹੈ, ਲੇਕਿਨ ਮੈਨੂੰ ਫਿਰ ਵੀ ਲੱਗਦਾ ਹੈ ਕਿ ਜੋ ਸੈਟਲਮੈਂਟ, ਜੋ ਸੈਟੀਸਫੈਕਸ਼ਨ ਮੈਨੂੰ ਪੰਜਾਬ ਦੇ ਵਿੱਚ ਇੱਕ ਗੌਰਮੈਂਟ ਸਰਵਿਸ ਨੂੰ ਜੁਆਇਨ ਕਰਕੇ ਮਿਲ ਸਕਦੀ ਹੈ, ਉਹ ਮੈਨੂੰ ਅਜੇ ਇੱਥੇ ਨਹੀਂ ਮਿਲ ਸਕਦੀ ਹੈ। ਕੈਨੇਡਾ ਦੇ ਵਿੱਚ ਰਹਿ ਕੇ ਜੋ ਮੈਂ ਕਰਾਂਗਾ ਉਹ ਸ਼ਾਇਦ ਮੈਂ ਆਪਣੇ ਲਈ ਕਰਾਂਗਾ, ਲੇਕਿਨ being a part of the civil services ਮੈਂ ਸਮਾਜ ਔਰ ਦੇਸ਼ ਦੇ ਲਈ ਜੋ ਹੈ ਉਹ ਬਹੁਤ ਕੁਝ ਚੀਜ਼ਾਂ ਨੇ ਜੋ ਮੈਂ ਕਰ ਸਕਦਾ ਔਰ ਇਹੀ ਮੇਰੀ ਮੋਟੀਵੇਸ਼ਨ ਦਾ ਮੀਡੀਅਮ ਹੈ ਕਿ ਮੈਂ ਕੈਨੇਡਾ ਦੇ ਵਿੱਚ ਰਹਿ ਕੇ ਵੀ ਸਿਵਲ ਸਰਵਿਸ ਲਈ ਤਿਆਰੀ ਮੈਂ ਕਰ ਸਕਦਾ। ਸੋ ਦੋਸਤੋ, ਤੁਸੀਂ ਆਪਣੇ ਕੈਰੀਅਰ ਨੂੰ ਲੈ ਕੇ ਜੋ ਵੀ ਤੁਸੀਂ ਆਪਣਾ ਡਿਸੀਜਨ ਲੈਣਾ ਹੈ ਉਹ ਜਲਦਬਾਜ਼ੀ 'ਚ ਨਾ ਲਓ। ਉਹਨੂੰ ਇਹ ਸੋਚ ਕੇ ਨਾ ਲਓ ਕਿ ਮੇਰਾ ਦੋਸਤ ਵੀ ਬਾਹਰ ਚਲਾ ਗਿਆ, ਮੇਰੇ ਸਾਰਾ ਹਰ ਕੋਈ ਬਾਹਰ ਜਾ ਰਿਹਾ ਹੈ ਤਾਂ ਮੈਨੂੰ ਵੀ ਬਾਹਰ ਚਲੇ ਜਾਣਾ ਚਾਹੀਦਾ ਹੈ। ਇਹ ਗਲਤ ਅਪਰੋਚ ਹੈ। ਹੋ ਸਕਦਾ ਹੈ ਤੁਸੀਂ ਅੱਜ ਕਿਸੇ ਨੂੰ ਦੇਖ ਕੇ ਬਾਹਰ ਚਲੇ ਜਾਓ ਔਰ ਅੱਜ ਤੋਂ 2-3 ਸਾਲ ਬਾਅਦ ਤੁਹਾਨੂੰ ਇਸ ਚੀਜ਼ ਨੂੰ ਦੁੱਖ ਹੋਵੇ ਕਿ ਨਹੀਂ, ਮੇਰਾ ਉਹ ਡਿਸੀਜਨ ਜੋ ਸੀ ਉਸ ਟਾਈਮ ਗਲਤ ਸੀਗਾ, ਕਿਉਂਕਿ ਮੈਂ ਉਸ ਸਮੇਂ ਜ਼ਿਆਦਾ ਇਸ ਚੀਜ਼ ਨੂੰ ਜੋ ਸੀਗਾ ਉਹ ਦੇਖਿਆ ਨਹੀਂ ਔਰ ਮੈਂ ਪੜਤਾਲਿਆ ਨਹੀਂ। ਤੁਸੀਂ ਬਾਹਰ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਰਹਿ ਕੇ ਗੌਰਮੈਂਟ ਸਰਵਿਸਿਜ਼ ਨੂੰ ਲੈ ਕੇ ਸਾਰੇ exam ਔਰ ਸਾਰੀਆਂ ਓਪਰਚੁਨਿਟੀ ਨੂੰ ਇੱਕ ਬਹੁਤ ਹੀ ਇਨ-ਡੈਪਥ ਐਨਾਲਿਸਿਸ ਨਾਲ ਦੇਖੋ ਔਰ ਦੇਖੋ ਕਿ ਤੁਸੀਂ ਉੱਥੇ ਕਿੱਥੇ ਫਿੱਟ ਹੋ ਰਹੇ ਹੋ। ਅਗਰ ਉਹਨਾਂ ਵਿੱਚ ਤੁਸੀਂ ਕਿਸੇ ਵੀ ਜਗ੍ਹਾ ਤੇ ਫਿੱਟ ਹੋ ਰਹੇ ਹੋ ਤਾਂ ਉਸ exam ਨੂੰ ਆਪਣੀ ਤਿਆਰੀ ਦੀ ਜਿਹੜੀ ਹੈ ਉਸ ਨੂੰ ਆਪਣੀ ਸਟਾਰਟ ਕਰ ਦਿਓ। ਪਲੱਸ 2 ਦੇ ਐਗਜ਼ਾਮ ਤੋਂ ਬਾਅਦ ਜਦੋਂ ਤੁਸੀਂ ਆਪਣੀ ਗ੍ਰੈਜੂਏਸ਼ਨ ਨੂੰ ਜੁਆਇਨ ਕਰਦੇ ਹੋ, ਤਾਂ ਗ੍ਰੈਜੂਏਸ਼ਨ ਦੇ ਨਾਲ ਨਾਲ ਤੁਸੀਂ ਆਪਣੇ ਸਿਵਲ ਸਰਵਿਸ ਦੀ ਤਿਆਰੀ ਨੂੰ ਸ਼ੁਰੂ ਕਰ ਸਕਦੇ ਹੋ। ਅਗਰ ਤੁਸੀਂ ਦਿਨ ਦੇ 3 ਤੋਂ 4 ਘੰਟੇ ਵੀ ਆਪਣੀ ਗ੍ਰੈਜੂਏਸ਼ਨ ਦੇ ਨਾਲ ਨਾਲ ਦੇਣੇ ਸ਼ੁਰੂ ਕਰ ਦਿਓ ਔਰ ਇਸ ਦੇ ਨਾਲ ਤੁਸੀਂ ਪ੍ਰਿਪੇਅਰ ਕਰੋ, ਤਾਂ 3 ਸਾਲ ਤੋਂ ਬਾਅਦ ਤੁਸੀਂ ਗ੍ਰੈਜੂਏਟ ਵੀ ਹੋ ਜਾਓਗੇ ਔਰ ਗ੍ਰੈਜੂਏਟ ਹੋਣ ਦੇ ਨਾਲ ਨਾਲ ਤੁਸੀਂ ਪੰਜਾਬ ਸਿਵਲ ਸਰਵਿਸ ਔਰ ਰਿਲੇਟਡ ਜੌਬ ਐਗਜ਼ਾਮ ਨੂੰ ਬਹੁਤ ਆਸਾਨੀ ਨਾਲ ਜਿਹੜਾ ਹੈਗਾ ਕੰਪੀਟ ਵੀ ਕਰ ਸਕਦੇ ਹੋ ਔਰ ਇੱਕ ਅੱਛਾ ਰੈਂਕ ਜੋ ਹੈ ਉਹ ਵੀ ਹਾਸਿਲ ਕਰ ਸਕਦੇ ਹੋ। ਸੋ ਇਨ ਦਾ ਐਂਡ ਇੱਕੋ ਹੀ ਮੇਰਾ ਤੁਹਾਨੂੰ ਸਾਰਿਆਂ ਨੂੰ ਮੈਸੇਜ ਹੈ ਅੱਜ ਦੇ ਇਸ ਜੋਸ਼ ਟਾਕ ਦੇ ਮੀਡੀਅਮ ਦੇ ਨਾਲ ਕਿ ਆਪਣੇ ਕੈਰੀਅਰ ਨੂੰ ਕਦੇ ਵੀ ਜਲਦਬਾਜ਼ੀ ਨਾਲ ਚੂਜ਼ ਨਹੀਂ ਕਰਨਾ ਹੈ। ਉਸ ਨੂੰ ਅੱਛੀ ਤਰ੍ਹਾਂ ਆਪਣੇ ਇੰਟਰਸਟ ਨੂੰ ਦੇਖੋ, ਆਪਣੇ ਆਬਜੈਕਟਿਵ ਨੂੰ ਦੇਖੋ, ਆਪਣੇ ਸੁਪਨਿਆਂ ਨੂੰ ਦੇਖੋ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਤੁਸੀਂ ਕਿੱਥੇ ਪਹੁੰਚਣਾ ਚਾਹੁੰਦੇ ਹੋ। ਇਹਨਾਂ ਸਭ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਹੀ ਤੁਸੀਂ ਆਪਣਾ ਇੱਕ ਡਿਸੀਜਨ ਜਿਹੜਾ ਹੈਗਾ ਉਹ ਲਓ ਔਰ ਮੈਨੂੰ ਉਮੀਦ ਹੈ ਕਿ ਜਦੋਂ ਤੁਸੀਂ ਸਾਰੀਆਂ ਅਪਰੋਚਸ ਨੂੰ ਐਨਾਲਾਈਜ਼ ਕਰਕੇ ਜੋ ਡਿਸੀਜਨ ਲਓਗੇ, ਉਹ ਡਿਸੀਜਨ ਸਭ ਤੋਂ ਬੈਸਟ ਡਿਸੀਜਨ ਜੋ ਹੈ ਉਹ ਤੁਹਾਡੀ ਲਾਈਫ ਦਾ ਹੋਏਗਾ ਔਰ ਉਹ ਜੋ ਬੈਸਟ ਡਿਸੀਜਨ ਜਦੋਂ ਲਾਈਫ ਦੇ ਵਿੱਚ ਲਿਆ ਜਾਂਦਾ ਹੈ ਤਾਂ ਉਹ ਤੁਹਾਨੂੰ ਇੱਕ ਬਹੁਤ ਵਧੀਆ ਮੁਕਾਮ ਤੇ ਵੀ ਲੈ ਕੇ ਜਾਂਦਾ ਹੈ। ਸੋ ਦੋਸਤੋ, ਇਸ ਮੈਸੇਜ ਨਾਲ ਹੀ thank you very much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।